ਸਤਿ ਸ੍ਰੀ ਅਕਾਲ ਜੀ, Punjabi Veg Food 1469 ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਤੁਸੀਂ ਦੇਖ ਰਹੇ ਆ ਚਾਟ ਪਲੇਟ। ਤੇ ਹੁਣ ਤੁਸੀਂ ਕਹੋਗੇ ਇਹ ਚਾਟ ਕਿਸ ਤਰ੍ਹਾਂ ਬਣਿਆ? ਇਹ ਚਾਟ ਹੈ ਜੀ SweetPotato shakarkandi chaat. ਦੇਖੋ ਕਿੰਨਾ ਸੋਹਣਾ ਇਹ ਚਾਟ ਬਣ ਕੇ ਤਿਆਰ ਹੋਇਆ ਵਾ। ਭੁੱਲ ਜਾਓਗੇ ਤੁਸੀਂ ਸਟਰੀਟ ਫੂਡ ਖਾਣਾ ਜੇਕਰ ਤੁਸੀਂ ਘਰ ਦੇ ਵਿੱਚ ਇਸ ਤਰ੍ਹਾਂ ਹੀ ਤਿਆਰ ਕਰੋਗੇ, ਕਿਉਂਕਿ ਅੱਜ ਕੱਲ੍ਹ ਆਮ ਹੀ ਬਾਜ਼ਾਰਾਂ ਦੇ ਵਿੱਚ ਸਾਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਉਹ ਮਿਲਣੀਆਂ ਸ਼ੁਰੂ ਹੋ ਗਈਆਂ ਵਾ ਤੇ ਅਸੀਂ ਇਹ ਚੀਜ਼ ਦੀ ਕੋਸ਼ਿਸ਼ ਨਹੀਂ ਕਰਦੇ ਕਿ ਘਰ ਵਿੱਚ ਹੀ ਤਿਆਰ ਕਰੀਏ। ਅਸੀਂ ਜਲਦਬਾਜ਼ੀ ਦੇ ਵਿੱਚ ਉੱਥੋਂ ਹੀ ਖਾਣਾ ਅੱਛਾ ਸਮਝਦੇ ਆ। ਤੇ ਤੁਸੀਂ ਸਾਡੇ ਤਰੀਕੇ ਦੇ ਨਾਲ ਬਣਾਇਓ ਘਰ ਦੇ ਵਿੱਚ ਹੀ shakarkandi ਚਾਟ ਤੇ ਖਾ ਕੇ ਤੇ ਸਾਨੂੰ ਸੋਹਣੇ ਕਮੈਂਟ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਸਾਨੂੰ ਦੱਸਿਓ। ਤੇ ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਬਣਾਇਆ ਸੀਗਾ ਇਹ shakarkandi ਚਾਟ। ਹਾਂਜੀ, ਇੱਧਰ ਅਸੀਂ ਆਹ ਲੈ ਲਈ ਆ shakarkandi, ਆਹ shakarkandi ਆ ਤੇ ਇਸ ਦੇ ਪੀਸਾਂ ਨੂੰ ਤੁਸੀਂ ਥੋੜਾ ਜਿਹਾ ਮੀਡੀਅਮ ਸਾਈਜ਼ 'ਚ ਕਰ ਲੈਣਾ। ਇਹਨਾਂ ਦਾ ਜਿਹੜਾ ਵੇਸਟਿੰਗ ਭਾਗ ਜਿਹਾ ਵਾ ਇਹਨੂੰ ਅਸੀਂ ਉਤਾਰ ਦਾਂਗੇ, ਠੀਕ ਆ। ਇਹਨੂੰ ਆਪਾਂ ਦੋਵਾਂ ਹੀ ਸਾਈਡਾਂ ਤੋਂ ਉਤਾਰ ਦਾਂਗੇ ਇਸ ਤਰ੍ਹਾਂ। ਇਸ ਦਾ ਕੋਈ ਮਤਲਬ ਨਹੀਂ ਹੈਗਾ ਇਹਦੇ ਨਾਲ, ਉਸ ਤਰ੍ਹਾਂ ਹੀ ਸਾਡੇ ਪੀਸ ਆ ਜਿਹੜੇ ਉਹ ਛੋਟੇ ਹੋ ਜਾਣਗੇ। ਇਸ ਤਰ੍ਹਾਂ ਜਿਹੜੇ ਸਾਡੇ ਲੰਬੇ ਵਾਲੇ ਪੀਸ ਆ ਉਹਨਾਂ ਨੂੰ ਅਸੀਂ ਦੋ ਜਗ੍ਹਾ ਦੇ ਵਿੱਚ ਕਰ ਲਵਾਂਗੇ ਡਿਵਾਈਡ ਇਸ ਤਰ੍ਹਾਂ। ਇੱਧਰ ਅਸੀਂ ਗੈਸ ਬਾਲ ਲਿਆ ਤੇ ਗੈਸ ਤੇ ਅਸੀਂ ਲੈ ਲਾਂਗੇ ਇੱਕ ਆਮ ਸਿੰਪਲ ਹੀ ਲੋਹੇ ਦਾ ਤਵਾ, ਜੋ ਕਿ ਸਾਰੇ ਹੀ ਘਰਾਂ ਦੇ ਵਿੱਚ ਅਵੇਲੇਬਲ ਹੁੰਦਾ ਵਾ, ਕਿਉਂਕਿ ਆਪਾਂ ਇਸ ਨੂੰ ਪਾਣੀ ਦੇ ਵਿੱਚ ਨਹੀਂ ਉਬਾਲਣਾ ਤੇ ਨਾ ਹੀ ਇਹਨੂੰ ਅਸੀਂ ਇਸ ਤਰ੍ਹਾਂ ਦੇ ਫੋਇਲ ਪੇਪਰ ਦੇ ਵਿੱਚ ਹੀ ਕਰਨਾ ਵਾ ਰੋਸਟ, ਕਿਉਂਕਿ ਇਹ ਵੀ ਸਿਹਤ ਦੇ ਵਾਸਤੇ ਹਾਨੀਕਾਰਕ ਹੁੰਦਾ ਵਾ ਜੇਕਰ ਇਹਨੂੰ। ਤੇ ਇੱਧਰ ਅਸੀਂ ਇਸ ਤਰ੍ਹਾਂ ਅਸੀਂ ਲਿਆ ਵਾ ਸਰੋਂ ਦਾ ਤੇਲ। ਇਹਨੂੰ ਅਸੀਂ ਚੰਗੀ ਤਰ੍ਹਾਂ ਇੱਕ ਬੁਰਸ਼ ਦੀ ਮਦਦ ਦੇ ਨਾਲ ਇਸ ਤਰ੍ਹਾਂ ਤੇਲ ਦੀ ਕੋਟਿੰਗ ਕਰ ਲੈਂਦੇ ਹਾਂ, ਕਿਉਂਕਿ ਸਾਰੇ ਤੇਲਾਂ ਦੇ ਨਾਲੋਂ ਚੰਗਾ ਤੇਲ ਸਰੋਂ ਦਾ ਹੀ ਆ, ਮਸਟਰਡ ਆਇਲ ਯਾਨੀ ਕਿ। ਇਸ ਨੂੰ ਅਸੀਂ ਇਸ ਤਰ੍ਹਾਂ ਗਰਮ ਤਵੇ ਦੇ ਉੱਤੇ ਟਿਕਾ ਦਿੰਨੇ ਆ। ਇਸੇ ਤਰ੍ਹਾਂ ਅਸੀਂ ਜਿੰਨੀ ਵੀ ਸਾਡੀ shakarkandi ਦੇ ਪੀਸ ਆ ਉਹਨਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਕੋਟਿੰਗ ਕਰ ਲੈਂਦੇ ਆ। ਆਪਾਂ ਇਹਨਾਂ ਨੂੰ ਹੱਥਾਂ ਨਾਲ ਵੀ ਤੇਲ ਲਗਾ ਸਕਦੇ ਹਾਂ, ਕੋਈ ਨਹੀਂ ਗੱਲ ਨਹੀਂ ਕਿ ਆਪਾਂ ਬਰੱਸ਼ ਨਾਲ ਹੀ ਲਾਉਣਾ। ਚਲੋ ਬਰੱਸ਼ ਦੇ ਨਾਲ ਇਹ ਆ ਥੋੜਾ ਅੱਛੀ ਤਰ੍ਹਾਂ ਇਹਦੇ ਵਿੱਚ ਲੱਗ ਜਾਂਦਾ। ਹੁਣ ਅਸੀਂ ਸਾਰਿਆਂ ਨੂੰ ਹੀ ਤੇਲ ਲਾ ਕੇ ਸਾਰੀ shakarkandi ਜਿਹੜੀ ਆ ਉਹ ਇਸ ਤਰ੍ਹਾਂ ਰੱਖ ਦਿੱਤੀ ਆ, ਕਿਉਂਕਿ ਤੁਸੀਂ ਜੇ ਇਹ ਸਾਡੇ ਤਰੀਕੇ ਨਾਲ ਇਸ ਤਰ੍ਹਾਂ shakarkandi ਬਣਾਓਗੇ ਨਾ, ਤੇ ਫਿਰ ਇਹਦਾ ਤੁਸੀਂ ਟੇਸਟ ਦੇਖਣਾ, ਜ਼ਰੂਰ ਟਰਾਈ ਕਰਨਾ। ਬੜੇ ਹੀ ਤਰੀਕਿਆਂ ਦੀਆਂ ਤੁਸੀਂ ਪਹਿਲਾਂ ਵੀਡੀਓ ਦੇਖ ਚੁੱਕੇ ਹੋਗੇ ਅਲੱਗ-ਅਲੱਗ। ਅਲਮੂਨੀਅਮ ਜਿਹੜਾ ਵਾ ਉਹ ਵੀ ਸਹੀ ਚੀਜ਼ ਨਹੀਂ ਹੈਗਾ। ਚੀਜ਼ ਤਾਂ ਆਪਾਂ ਉਹ ਬਣਾਉਣੀ ਜਿਹੜੀ ਸਾਡੀ ਸਿਹਤ ਵਾਸਤੇ ਠੀਕ ਹੋਵੇ। ਤੇ ਇਹ ਸਾਡਾ ਸਿੰਪਲ ਪੁਰਾਣਾ ਬਜ਼ੁਰਗਾਂ ਵਾਲਾ ਤਰੀਕਾ ਵਾ, ਕਿਉਂਕਿ ਪਹਿਲਾਂ ਇਹਨੂੰ ਆਪਾਂ ਅੱਗ ਵਿੱਚ ਬਣਾਉਂਦੇ ਸੀ, ਹੁਣ ਹਾਂ ਘਰਾਂ ਦੇ ਵਿੱਚ ਚੁੱਲ੍ਹੇ ਦੂਜੇ ਨਹੀਂ ਬਲਦੇ ਤੇ ਗੈਸ ਦੀ ਵਰਤੋਂ ਤੇ ਅਸੀਂ ਅੱਗ ਵਾਲਾ ਹੀ ਕੰਮ ਕਰਾਂਗੇ। ਇਹਦੇ ਲਈ ਅਸੀਂ ਇਸ ਤਰ੍ਹਾਂ ਘਰ ਦੇ ਵਿੱਚ ਕੋਈ ਵੀ ਤੁਹਾਡੇ ਕੋਲ ਇਸ ਤਰ੍ਹਾਂ ਦਾ ਵੇਸਟਿੰਗ ਜਾਂ ਡੂੰਘਾ ਕੌਲਾ ਜਾਂ ਕੋਈ ਵੀ ਭਾਂਡਾ ਲੈ ਲਓ ਤੇ ਉਸ ਨੂੰ ਇਸ ਤਰ੍ਹਾਂ ਕਵਰ ਕਰ ਦਿਓ। ਇਹਨੂੰ ਅਸੀਂ ਇਸ ਤਰ੍ਹਾਂ ਕਵਰ ਕਰ ਦਿੱਤਾ। ਹੁਣ ਇਹਨੂੰ ਅਸੀਂ ਇਸੇ ਤਰ੍ਹਾਂ ਹੀ 5 ਤੋਂ 10 ਮਿੰਟ ਰਹਿਣ ਦੇਵਾਂਗੇ। ਵਿੱਚੋਂ ਅਸੀਂ ਇੱਕ ਵਾਰੀ ਚੈੱਕ ਕਰਾਂਗੇ ਤੇ ਸੌਫਟ ਹੋਣ ਤੇ ਫਿਰ ਅਸੀਂ ਇਹਨੂੰ ਉਤਾਰਦੇ ਹਾਂ ਤੇ ਫਿਰ ਤੁਸੀਂ ਦੇਖਣਾ ਅੱਗੇ ਕਿ ਕਿਸ ਤਰ੍ਹਾਂ ਸਾਡਾ ਟੇਸਟੀ ਤੇ ਕਰਾਰਾ shakarkandi ਚਾਟ ਤਿਆਰ ਹੁੰਦਾ ਵਾ। ਹਾਂਜੀ, ਹੁਣ ਸਾਡੀ shakarkandi ਨੂੰ 10 ਮਿੰਟ ਹੋ ਚੁੱਕੇ ਆ। ਇੱਕ ਵਾਰੀ ਅਸੀਂ ਇਹਨੂੰ ਵਿੱਚੋਂ ਦੇਖ ਕੇ ਇਹਦੀ ਸਾਈਡ ਜਿਹੜੀ ਆ ਉਹ ਚੇਂਜ ਕਰ ਦਿੱਤੀ ਸੀ ਤੇ ਇਹਨੂੰ ਅਸੀਂ ਲੋ ਫਲੇਮ ਤੇ ਰੱਖਿਆ ਹੋਇਆ ਸੀਗਾ। 5 ਮਿੰਟ ਇਹਨੂੰ ਅਸੀਂ ਫੁੱਲ ਗੈਸ ਤੇ ਰੱਖਿਆ ਤੇ 5 ਮਿੰਟ ਅਸੀਂ ਇਹਨੂੰ ਲੋ ਫਲੇਮ ਤੇ ਰੱਖਿਆ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਸੌਫਟ, ਦੇਖੋ ਸਾਰੀ ਹੀ ਕੰਦ ਸਾਡੀ ਆਰ ਪਾਰ ਹੋ ਚੁੱਕੀ ਆ। ਠੀਕ ਆ, ਇਹ ਬਣ ਕੇ ਤਿਆਰ ਆ। ਤੇ ਚਲੋ ਜੀ, shakarkandi ਅਸੀਂ ਸਾਰੀ ਇਸ ਤਰ੍ਹਾਂ ਕੱਢ ਲਈ ਸੀ ਤੇ ਹੁਣ ਸਾਡੀ ਇਹ ਠੰਡੀ ਹੋ ਰਹੀ। ਦੇਖੋ, ਆਪੇ ਹੀ ਲੱਥਦੇ ਜਾ ਰਹੇ ਇਹਦੇ ਛਿਲਕੇ ਤੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਗਲ ਚੁੱਕੀ ਆ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਸਾਰੀ ਨੂੰ, ਕਿਉਂਕਿ ਇਹ ਮੁੜ ਕੇ ਜ਼ਿਆਦਾ ਠੰਡੀ ਹੋਈ ਜਿਹੜੀ ਹੈ ਨਾ ਉਹ ਵੀ ਅੱਛੀ ਨਹੀਂ ਲੱਗਣੀ ਆਪਾਂ ਨੂੰ, ਇਸ ਤਰ੍ਹਾਂ ਥੋੜੀ ਜਿਹੀ ਗਰਮ ਗਰਮ ਹੀ ਛਿੱਲਣੀ ਪਊਗੀ। ਦੇਖੋ, ਇਸ ਤਰ੍ਹਾਂ ਹੀ ਇਹਨੂੰ ਸਾਰੀ ਨੂੰ ਛਿੱਲ ਲੈਂਦੇ ਆ। ਥੋੜੀ ਨਾ ਗਰਮ ਹੈਗੀ ਹੈ ਜੀ। ਇੱਕ ਅਸੀਂ ਤੁਹਾਡੇ ਨਾਲ ਛੋਟਾ ਜਿਹਾ ਹੋਰ ਇੱਕ ਚੀਜ਼ ਜਿਹੜੀ ਉਹ ਸ਼ੇਅਰ ਕਰਨੀ ਚਾਹਾਂਗੇ ਕਿ ਅਸੀਂ 2 ਤੋਂ 3 ਪੀਸ ਆ ਨਾ, ਸਾਡੇ ਕੋਲ ਛੋਟੇ ਪੀਸ ਸੀਗੇ, ਇੱਕ ਹੀ ਵੱਡਾ ਸੀ, ਇਹ ਅਸੀਂ ਇੱਧਰ ਪੈਨ ਦੇ ਵਿੱਚ ਰੱਖ ਦਿੱਤੇ, ਚਾਹੇ ਕੜਾਹੀ ਹੋਵੇ ਜਾਂ ਪੈਨ ਹੋਵੇ, ਤੇ ਇਸ ਤਰ੍ਹਾਂ ਤੇਲ ਲਾ ਕੇ ਉਹਨਾਂ ਨੂੰ ਵਿੱਚ ਰੱਖ ਕੇ ਤੇ ਉੱਪਰ ਇਸ ਤਰ੍ਹਾਂ ਸਿੰਪਲ ਢੱਕਣ ਹੀ ਦਿੱਤਾ ਸੀ ਇਹਦੇ ਉੱਪਰ। ਇਹ ਕਿਉਂ ਕੀਤਾ ਸੀ? ਇਸ ਕਰਕੇ ਕਿ ਅੱਜ ਕੱਲ੍ਹ ਬਹੁਤੀਆਂ ਮੇਰੀਆਂ ਭੈਣਾਂ ਕੋਲ ਨੌਨ ਸਟਿਕ ਤਵੇ ਹੁੰਦੇ ਆ, ਫਿਰ ਉਹ ਕਹਿੰਦੀਆਂ ਲੋਹੇ ਦਾ ਤਵਾ ਤਾਂ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ? ਤੇ ਆਪਾਂ ਇਸ ਨੂੰ ਕਿਸੇ ਕੜਾਹੀ ਜਾਂ ਪੈਨ ਦੇ ਵਿੱਚ ਵੀ ਇਸ ਤਰ੍ਹਾਂ ਕਰ ਸਕਦੇ ਹਾਂ, ਕਿਉਂਕਿ ਦੇਖੋ ਇਹ ਵੀ ਮੈਂ ਤੁਹਾਨੂੰ ਹੱਥ ਨਾਲ ਹੀ ਛਿੱਲ ਕੇ ਦਿਖਾ ਦਿੰਦੀ ਹਾਂ ਕਿੰਨੀ ਸੌਫਟ ਹੋ ਚੁੱਕੀ ਹੈ। ਇਹ ਉਸ ਤੋਂ ਵੀ ਵਧੀਆ ਬਣੀ ਆ, ਬਹੁਤ ਹੀ ਵਧੀਆ। ਇੱਕ ਸਾਡੀ ਰੀਜਨਲ ਚੀਜ਼ ਜਿਹੜੀ ਆ ਉਹ ਤਿਆਰ ਹੋਈ ਆ।
ਜਿੰਨੀ ਹੀ ਚੀਜ਼ ਨੂੰ ਅਸੀਂ ਕਲੀਨ ਦੇਖਾਂਗੇ, ਸਾਫ਼ ਸੁਥਰੀ ਤੇ ਕਲੀਨ ਦੇਖਾਂਗੇ, ਓਨਾ ਹੀ ਉਹਦੇ ਵਿੱਚ ਥੋੜਾ ਜਿਹਾ ਹੋਊਗਾ, ਮਤਲਬ ਕਿ ਬਨਾਵਟੀਪਨ ਹੋਊਗਾ, ਹਨਾ। ਤੇ ਜਿਹੜੀ ਇਸ ਤਰ੍ਹਾਂ ਚੀਜ਼ ਹੈ, ਜਿਸ ਤਰ੍ਹਾਂ ਸਾਡੇ ਪਹਿਲਾਂ ਚੁੱਲ੍ਹਿਆਂ ਦੇ ਵਿੱਚ ਅੱਗ ਦੇ ਉੱਤੇ ਤਿਆਰ ਹੁੰਦੇ, ਦੇਖ ਲਓ ਦਿਖਣ ਦੇ ਵਿੱਚ ਵੀ ਉਸੇ ਤਰ੍ਹਾਂ ਤੇ ਇਹਦਾ ਟੇਸਟ ਵੀ ਓਨਾ ਵਾ, ਇੰਨਾ ਹੀ ਵਧੀਆ ਇਹਦਾ ਚਟਪਟਾ ਜਿਹੜਾ ਵਾ ਨਾ ਉਹ ਬਣੇਗਾ ਚਾਟ ਕਿ ਤੁਸੀਂ ਕਦੀ ਖਾਧਾ ਨਹੀਂ ਹੋਵੇਗਾ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾਇਓ ਤੇ ਫਿਰ ਤੁਸੀਂ ਦੱਸਿਓ ਤੇ ਸੋਹਣੇ ਸੋਹਣੇ ਵੇਖ ਕੇ ਤੇ ਕਮੈਂਟ ਕਰਿਓ, ਠੀਕ ਆ। ਹਰ ਇੱਕ ਚੀਜ਼ ਬਣਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਵਾ। ਕੋਈ ਵੀ ਚੀਜ਼ ਬਣਾਉਂਦੇ ਆਪਾਂ ਨੂੰ ਆਰਟੀਫਿਸ਼ੀਅਲ ਜਿਹੜੀ ਆ ਉਹ ਵਰਤੋਂ ਨਹੀਂ ਕਰਨੀ ਚਾਹੀਦੀ। ਇਹਨੂੰ ਅਸੀਂ ਕੱਟ ਲਿਆ ਛੋਟੇ ਛੋਟੇ ਪੀਸਾਂ ਦੇ ਵਿੱਚ, ਜਿਸ ਤਰ੍ਹਾਂ ਦੇ ਵੀ ਬਣੇ, ਆਪਾਂ ਗੋਲ ਕੱਟਣੇ ਚਾਹੇ ਆ। ਬਾਕੀ ਇਹ ਜਿਹੜੀ ਆ ਅੱਛੀ ਤਰ੍ਹਾਂ ਰੋਸਟ ਹੋਈ ਆ, ਇਸ ਕਰਕੇ ਇਹਦੀਆਂ ਸਲਾਈਸਾਂ ਜਿਹੜੀਆਂ ਕਿਸੇ ਤਰੀਕੇ ਦੀਆਂ ਵੀ ਹੋ ਸਕਦੀਆਂ ਵਾ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਲਵਾਂਗੇ ਇਮਲੀ, ਕਿਉਂਕਿ ਆਪਾਂ ਇਮਲੀ ਜਿਹੜੀ ਆ ਹੁਣ ਮੌਕੇ ਤੇ ਹੀ ਘੋਲ ਕੇ ਤਿਆਰ ਨਹੀਂ ਕੀਤੀ। ਤੁਸੀਂ ਕਿਸੇ ਟਾਈਮ ਇਸ ਤਰ੍ਹਾਂ ਆਹ ਵਾਲਾ ਇਮਲੀ ਪਲਪ ਵੀ ਜਿਹੜਾ ਉਹ ਵਰਤ ਸਕਦੇ ਆ, ਠੀਕ ਆ। ਬਹੁਤ ਹੀ ਵਧੀਆ ਹੁੰਦਾ ਹੈ ਕੱਚੀ ਇਮਲੀ ਦਾ, ਤੇ ਆਪਾਂ ਹਰ ਟਾਈਮ ਤਾਂ ਉਸੇ ਵੇਲੇ ਇਮਲੀ ਘੋਲ ਕੇ ਫਟਾਫਟ ਤਿਆਰ ਕਰਨੀ ਔਖੀ ਵੀ ਹੋ ਜਾਂਦੀ ਹੈ। ਬਹੁਤ ਹੀ ਵਧੀਆ ਇਹਦੇ ਨਾਲ ਟੇਸਟ ਆਊਗਾ, ਮਤਲਬ ਕਿ ਇਹ ਅਸਲੀ ਚਾਟ ਵਾਸਤੇ ਇਮਲੀ ਜਿਹੜੀ ਆ ਇਸ ਤਰ੍ਹਾਂ ਹੀ ਵਰਤਣੀ ਚਾਹੀਦੀ ਆ ਆਪਾਂ ਨੂੰ। ਜੇਕਰ ਟਾਈਮ ਆ ਤਾਂ ਆਪਾਂ ਪਹਿਲਾਂ ਤੋਂ ਲੈ ਲਈਏ, ਆਪਾਂ ਨੂੰ ਥੋੜੀ ਥਿੱਕ ਹੀ ਚਾਹੀਦੀ ਆ। ਤੇ ਇਹ ਲੈ ਲਿਆ ਅਸੀਂ ਭੁੱਜਾ ਹੋਇਆ ਜੀਰਾ, ਭੁੱਜਾ ਹੋਇਆ ਪੀਸਾ ਜੀਰਾ। ਤੇ ਇਹ ਲਿਆ ਅਸੀਂ ਥੋੜਾ ਜਿਹਾ ਟੇਸਟ ਕਰਨ ਵਾਸਤੇ ਆਮਚੂਰ ਪਾਊਡਰ। ਇਹਦੇ ਵਿੱਚ ਆਪਾਂ ਨਿੰਬੂ ਦੀ ਵਰਤੋਂ ਨਹੀਂ ਕਰਾਂਗੇ, ਠੀਕ ਆ। ਤੇ ਥੋੜਾ ਜਿਹਾ ਲਿਆ ਅਸੀਂ ਕਾਲੀ ਮਿਰਚ ਪਾਊਡਰ, ਕਿਉਂਕਿ ਕਾਲੀ ਮਿਰਚ ਪਾਊਡਰ ਜਿਹੜਾ ਇਹ ਬਹੁਤ ਜ਼ਰੂਰੀ ਹੁੰਦਾ। ਤੇ ਥੋੜਾ ਜਿਹਾ ਅਸੀਂ ਲਿਆ ਇਹਦੇ ਵਿੱਚ ਨਮਕ, ਕਿਉਂਕਿ ਇਹ ਪਹਿਲਾਂ ਹੀ ਕਾਫੀ ਸਵੀਟ ਹੁੰਦੀ ਹੈ ਤੇ ਇਹਦੇ ਵਿੱਚ ਨਮਕ ਹੈ ਜਿਹੜਾ ਥੋੜਾ ਹੀ ਪਾਉਣਾ ਚਾਹੀਦਾ ਵਾ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਜੀ ਪਹਿਲਾਂ ਤੋਂ ਹੀ ਕੱਟੀ ਹੋਈ ਹਰੀ ਮਿਰਚ ਤੇ ਪਿਆਜ਼, ਕੱਟਿਆ ਹੋਇਆ ਪਿਆਜ਼। ਇਹ ਤੁਹਾਡੀ ਖੁਦ ਦੀ ਵਿਸ਼ ਆ, ਠੀਕ ਆ। ਜੇਕਰ ਆਪਾਂ ਚਾਟ ਤਿਆਰ ਕਰਨਾ ਤਾਂ ਚਾਟ ਦੇ ਵਿੱਚ ਤਾਂ ਜ਼ਰੂਰੀ ਹੈਗਾ ਵਾ ਕਿ ਪਿਆਜ਼ ਜਿਹੜਾ ਵਾ ਇਹ ਪਾਉਣਾ ਹੀ ਚਾਹੀਦਾ ਵਾ। ਹੁਣ ਇਹਨੂੰ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ ਜੀ, ਸਾਡੀ shakarkandi ਜਿਹੜੀ ਆ ਬਣ ਕੇ ਤਿਆਰ ਆ। shakarkandi ਚਾਟ ਯਾਨੀ ਕਿ ਸਵੀਟ ਪੋਟੈਟੋ, ਠੀਕ ਆ। ਚਾਟ ਬਣ ਕੇ ਤਿਆਰ ਆ। ਤੁਸੀਂ ਆਪ ਹੀ ਦੇਖ ਸਕਦੇ ਆ ਕਿੰਨਾ ਸੋਹਣਾ ਇਹ ਇਮਲੀ ਦੀ ਗ੍ਰੇਵੀ ਦੇ ਨਾਲ ਇੰਜ ਸਾਰਾ ਕੋਟਿੰਗ ਹੋ ਗਈ ਆ। ਤੇ ਬਾਕੀ ਪਿਆਜ਼ ਦਾ ਤਾਂ ਵੱਖਰਾ ਹੀ ਆਨੰਦ ਆ। ਤੇ ਚਲੋ ਆਪਾਂ ਹੁਣ ਕਰਦੇ ਆ ਇਸ ਨੂੰ ਟਰਾਈ। ਤੁਸੀਂ ਵੀ ਬਣਾਉਣਾ ਤੇ ਖਾਣਾ ਜ਼ਰੂਰ, ਤੇ ਸੋਹਣੇ ਸੋਹਣੇ ਕਮੈਂਟ ਕਰਨੇ ਤੇ ਦੱਸਣਾ, ਕਿਉਂਕਿ ਸਾਡੇ ਜਿਹੜੇ ਬੱਚੇ ਆ ਨਾ, ਉਹ ਅੱਜ ਕੱਲ੍ਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਜਾ ਰਹੇ ਆ ਕਿ ਬਣੀਆਂ ਬਣਾਈਆਂ ਬਾਜ਼ਾਰ ਤੋਂ ਹੀ ਚੀਜ਼ਾਂ ਲੈ ਕੇ ਖਾਣਾ ਪਸੰਦ ਕਰਦੇ ਆ। ਆਮ ਹੀ ਬਾਜ਼ਾਰਾਂ ਦੇ ਵਿੱਚ ਹੁਣ shakarkandi ਵਗੈਰਾ ਵਗੈਰਾ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਭ ਹੀ ਮਿਲਦੀਆਂ, ਕਿਉਂ ਪਤਾ ਵਾ ਘਰਾਂ ਦੇ ਵਿੱਚ ਲੋਕੀ ਬਣਾ ਕੇ ਖੁਸ਼ ਹੀ ਨਹੀਂ ਹੈਗੇ। ਤੇ ਸਾਡੇ ਜਿਹੜੇ ਨਵੇਂ ਬੱਚੇ ਆ, ਉਹਨਾਂ ਨੂੰ ਇਹ ਬਹੁਤ ਹੀ ਮੈਂ ਸੌਖੀਆਂ ਤੇ ਈਜੀ ਰੈਸਪੀਆਂ ਇਸ ਕਰਕੇ ਦੱਸਦੀ ਆ ਕਿ ਬੱਚੇ ਵੈਸੇ ਹੀ ਥੋੜਾ ਟਾਈਮ ਲੈਂਦੇ, ਇਹੋ ਜਿਹੀ ਚੀਜ਼ ਤਿਆਰ ਕਰ ਲੈਂਦੇ ਆ। ਜਿਹ 'ਚ ਥੋੜਾ ਹਾਈ ਫਾਈ ਚੀਜ਼ਾਂ ਹੋਣਗੀਆਂ, ਉਹ ਫਿਰ ਕਹਿੰਦੇ ਕਿ ਇੰਨੀਆਂ ਚੀਜ਼ਾਂ ਅਸੀਂ ਸ਼ੈਫ ਤਰੀਕੇ ਦੀਆਂ ਕਿੱਥੋਂ ਲੈ ਕੇ ਆਈਏ। ਇਹ ਸਾਡੀਆਂ ਰੋਜ਼ਮਰਾ ਦੀਆਂ ਘਰਾਂ ਦੇ ਵਿੱਚ ਆਮ ਹੀ ਸਭ ਮਿਰਚ ਮਸਾਲੇ ਹਰ ਚੀਜ਼ ਜਿਹੜੀ ਆ ਉਹ ਹੁੰਦੀ ਆ। ਤੇ ਤੁਸੀਂ ਸਾਡੇ ਤਰੀਕੇ ਦੇ ਨਾਲ ਜਿਹੜੀਆਂ ਚੀਜ਼ਾਂ ਬਣਾਇਆ ਕਰੋ, ਸਾਡੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਬੱਚਿਆਂ ਨਾਲ ਸ਼ੇਅਰ ਕਰਿਆ ਕਰੋ ਕਿ ਬੇਟਾ ਜਾਓ ਰਸੋਈ ਦੇ ਵਿੱਚ ਜਾ ਕੇ ਤੇ ਆਮ ਹੀ ਚੀਜ਼ ਆ, ਜਾਓ ਬਣਾ ਕੇ ਲੈ ਕੇ ਆਓ, ਕਿਸ ਤਰ੍ਹਾਂ ਤੁਹਾਡੇ ਕੋਲ ਤੁਸੀਂ ਤਿਆਰ ਕਰ ਲੈਂਦੇ ਆ। ਬਹੁਤ ਹੀ ਸੌਖੀਆਂ ਤੇ ਈਜ਼ੀ ਤਰੀਕੇ ਦੇ ਨਾਲ ਬਣਾਉਣ ਵਾਲੀਆਂ ਅਸੀਂ ਰੈਸਪੀਆਂ ਲੈ ਕੇ ਆਉਂਦੇ ਆ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਕਰਨਾ ਨਾ ਭੁੱਲਣਾ। ਸ਼ੇਅਰ ਸਬਸਕ੍ਰਾਈਬ ਕਰਕੇ ਤੇ ਨਾਲ ਹੀ ਕਮੈਂਟ ਕਰਕੇ ਦੱਸਿਆ ਕਰੋ ਕਿ ਅਸੀਂ ਸਬਸਕ੍ਰਾਈਬ ਕਰ ਲਿਆ ਵਾ। Thank you ਜੀ।